ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਹੈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਹੈ ਤੇ ਆਪਣੇ ਨੇੜੇ ਭਗਤਾ ਭਾਈ ਕਾ ਸ਼ਹਿਰ ਪੈਂਦਾ ਜੀ।
ਠੀਕ ਹੈ ਜੀ।
ਭਗਤਾ ਭਾਈ ਕਾ ਤੋਂ ਆਪਣਾ ਪਿੰਡ ਹੈਗਾ ਗਾ, ਮੰਨ ਕੇ ਚਲੋ 4-5 ਕਿਲੋਮੀਟਰ ਬਾਹਰ ਤੇ ਘਰ ਆ ਜੀ ਮੇਰਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
94171 ਆ ਜੀ 10523।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਇਹਨੂੰ ਜੀ 4 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ ਬਾਈ।
ਇਸ ਟਾਈਮ ਵੀਰੇ ਆਪਣੇ ਕੋਲੇ ਲਿਆਂਦੀ ਨੂੰ ਅੱਜ ਚੌਥਾ ਦਿਨ ਹੋ ਗਿਆ।
ਠੀਕ ਆ।
ਤੇ 11 ਕਿਲੋ ਦੁੱਧ ਇਹ ਮਿਣ ਦਿੰਦੀ ਹੈ।
ਠੀਕ ਆ।
ਆਪਾਂ ਚੋਣੇ ਆ 11 ਕਿਲੋ।
ਠੀਕ ਆ, 11 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ।
ਹਾਂਜੀ, 11 ਲੀਟਰ ਦੁੱਧ ਆ, ਮੈਂ ਕੰਡੇ ਵਾਲਾ ਜਮਾ, ਭਾਵੇਂ ਅਗਲਾ ਲੀਟਰਾਂ ਨਾਲ ਮਿਣ ਕੇ ਲੈ ਜੀ।
ਵਾਹ, ਕਹਿਣ ਦੀ ਗੱਲ ਨਹੀਂ, ਤਿਆਰ ਆ ਬਾਈ।
ਕਹਿਣ ਦੀ ਗੱਲ ਨਹੀਂ ਜੀ ਬਾਈ, ਚਾਰ ਡੰਗ ਆਪਾਂ ਮੰਨ ਕੇ 4 ਦਿਨ ਹੋ ਗਏ ਮੈਨੂੰ ਚੋਈ ਜਾਂਦੇ ਨੂੰ ਇਹਨੂੰ।
ਠੀਕ ਆ ਬਾਈ।
ਹਾਂਜੀ,
ਕੱਦ ਵੱਡ ਫੁੱਲ ਚੰਗਾ, ਫੇਸ ਬਿਊਟੀ ਆ ਜਿਹੜੀ ਕਮਾਲ ਦੀ ਹੈ। ਕਰਿਓ ਫੇਸ ਉਰੇ ਨੂੰ ਕਰਿਓ ਮਾੜਾ ਜਿਹਾ।
ਸੀਲ ਆ ਪੂਰੀ, ਧਾਰ ਬਹੁਤ ਵਧੀਆ।
ਫੇਸ ਦਿਖਾਉਂਦੇ ਬਈ, ਫੇਸ ਬੜਾ ਕਮਾਲ ਦਾ, ਵੱਡਾ ਕੱਦ ਆ ਬਈ, ਫੁੱਲ ਕੱਦ ਦੀ ਆ।
ਹਾਂਜੀ, ਪੂਰੀ ਐ ਬਰੀਡ ਵਾਲੀ ਹੈਗੀ, ਐ ਨਹੀਂ ਕੋਈ ਗੱਲ ਨਾ ਕੋਈ ਖਰਾਬ ਕਰੇ, ਇਹ ਸਿਆਣੀ ਬਹੁਤ ਆ ਜੀ।
ਹਾਂ, ਸਹੀ ਗੱਲ ਆ ਬਈ। ਫੇਸ ਚੰਗਾ, ਕੱਦ ਵੱਡ, ਪ੍ਰਿੰਟ ਪੂਰਾ ਚੰਗਾ, ਥਣ ਬੜਾ ਕਮਾਲ ਦਾ, ਨਾੜਾਂ ਨੂੜਾਂ ਬਾਈ ਕਹਿੰਦਾ ਫੁੱਲ ਚੰਗੀਆਂ, ਮੋਟੀ ਮੋਟੀ ਧਾਰ ਆ।
ਧਾਰ ਵਧੀਆ ਜੀ, ਬਹੁਤ ਮੋਟੀ ਧਾਰ ਆ ਜੀ, ਵਧੀਆ।
ਬਾਕੀ ਇਹਦੀ ਚਵਾਈ ਹੁਣ ਕਰੀ ਵੀ ਹੋਊ ਹਨਾ ਬਾਈ।
ਹਾਂਜੀ, ਹੁਣ ਤਾਂ ਚੋਈ ਵੀ ਐ, ਸਵੇਰ 6 ਵਜੇ ਚੋਣੇ ਹੁੰਦੇ ਜੀ।
6 ਵਜੇ ਚੋਈ ਆ, 10 ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਬਈ।
ਹਾਂਜੀ
ਸ਼ਾਮ ਨੂੰ ਆਰਡਰ ਦੀ ਦਿੱਖ ਵਧੀਆ ਦੇਊਗੀ। ਹੁਣ ਚੋਈ ਵੀ ਕਰਕੇ ਆਰਡਰ ਥੋੜਾ ਖਾਲੀ ਦਿਖਾਉਂਦੀ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਥਣਾ ਥੁਣਾ ਵਾਲਾ ਕੋਈ ਚੱਕਰ ਨਹੀਂ, ਭਾਵੇਂ ਕੋਈ ਧਾਰਾ ਮਾਰ ਕੇ ਲੈ ਜਾਏ, ਨਹੀਂ ਕੋਈ ਵੱਧ ਘੱਟ ਹੋਊਗਾ।
ਅੱਛਾ, ਖੋਲ ਦੇ, ਕੋਈ ਨਹੀਂ, ਤੋੜ ਕੇ ਦਿਖਾ ਦੇ।
ਹਾਂਜੀ
ਜਾਤ ਬਰੀਡ ਫੁੱਲ ਚੰਗੀ ਆ, ਫੇਸ ਫੂਸ ਤੋਂ ਪਤਾ ਲੱਗਦਾ ਬਈ। ਲੈ ਜਾਤ ਜੂਤ ਫੁੱਲ ਆ ਬੈੜ ਤੇ ਬੈੜ ਅੰਗ ਆ, ਕੋਈ ਬੁੱਢੀ ਜੀ ਨਹੀਂ ਦਿੰਦੀ, ਵੱਡਾ ਕੱਦ ਆ, ਪ੍ਰਿੰਟ ਪੁੰਟ, ਥਣ ਲੇਵਾ ਬੜਾ ਕਮਾਲ ਦਾ।
ਹਾਂਜੀ, ਵੱਡਾ ਕੱਦ ਆ ਜੀ ਪੂਰਾ,
ਮੈਂ ਕਹਿੰਦਾ ਬਈ ਗਾਹਾਂ ਗੱਭਣ ਗੁੱਭਣ ਰਹਿ ਗਈ, ਮੈਂ ਕਹਿੰਦਾ ਚੰਗੇ ਰੁਪਈਏ ਦੇਊਗੀ।
ਐਂ ਦੀ ਕੁਛ ਨਹੀਂ, ਜਮੇ ਹੀ ਲਾ, ਜਿਵੇਂ ਮਰਜ਼ੀ ਇਹਨੂੰ ਫਿਰਦੀ ਰਹਿਣ ਦੋ, ਲੈ ਜਮੇ ਹੀ ਭੋਲਾ ਵੀ ਕੁਛ ਨਹੀਂ ਕਹਿੰਦੀ, ਅਰਸਾ ਵੀ ਲਾਤਾ ਬਾਈ ਲੈ।
ਲੈ ਰੱਸਾ ਸਿੱਟਤਾ ਬਾਈ ਨੇ ਢਾਉਣ ਤੇ ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਬਹੁਤ ਆ।
ਹਾਂਜੀ,
ਲੈ ਆਰਡਰ ਬੜਾ ਚੰਗਾ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਕਈ ਚੰਗਾ ਦੇਊ ਹੈਗਾ ਦੁੱਧ। ਹੁਣ 11 ਲੀਟਰ ਦੁੱਧ ਕੰਡੇ ਵਾਲਾ ਤਿਆਰ ਆ ਬਈ, ਥਾਂ ਥੂਣ ਚੰਗਾ। ਮੁੱਲ ਬਈ ਇਹਦਾ
ਮੁੱਲ ਜੀ ਇਹਦਾ 37,000 ਰੁਪਇਆ ਕਰਦੇ ਆ ਜੀ। ਮਾਨਤਾਨ ਹਾਂਜੀ ਹਾਂਜੀ, ਕੀਤਾ ਜਾਊਗਾ।
ਹੋ ਜਾਊਗਾ 37,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ ਬੈੜ ਦੇ ਹਿਸਾਬ ਨਾਲ, ਵੈੜ ਬਹੁਤ ਚੰਗੀ ਆ।
ਹਾਂਜੀ, ਵੈੜ ਜਿਹਨੇ ਕੋਈ ਸ਼ੌਂਕ ਨਾਲ ਸਾਂਭਣੀਆਂ ਨਾ ਘਰੇ ਪਾਲਣੀਆਂ ਮੰਨ ਲਾ, ਅਗਲੇ ਸੂਏ ਨੂੰ ਵਧੇ ਪਈਆਂ ਦੀ ਵੈੜ ਆਈ, ਦੁੱਧ ਵੀ ਚੰਗਾ ਕੱਢੂਗੀ।
ਹੂੰ ਹੂੰ ਠੀਕ ਆ। ਬਾਕੀ ਆਪਣੇ ਕੋਲੇ ਬਈ ਕਿਰਾਏ ਦਾ ਵੀ ਕੰਮ ਆ ਹਨਾ ਬਈ,
ਹਾਂਜੀ ਹਾਂਜੀ, ਕਿਰਾਏ ਤੇ ਗੱਡੀ ਹੈ ਮੇਰੇ ਕੋਲੇ, ਬਲੈਰੋ ਪਿਕਅਪ ਆਈ ਨਵੀਂ।
ਆ ਜਾ ਆਪਾਂ ਦਿਖਾਈ ਦਿੰਦੇ ਆ ਬਈ।
ਹਾਂਜੀ
ਆਹ ਗੱਡੀ ਆ ਬਾਈ ਕੋਲੇ ਪਿਕਅਪ ਹਨਾ ਬਾਈ।
ਹਾਂਜੀ ਹਾਂਜੀ, ਇਹ ਨਵੀਂ ਆਈ ਹੈ, ਤਾਂ ਦੋ ਮਹੀਨੇ ਹੋਏ ਜੀ ਲੈਂਦੀ ਨੂੰ।
ਕਿੰਨਾ ਮਾਡਲ ਆ ਬਾਈ ਇਹ? 2 ਮਹੀਨੇ ਹੋਇਆ ਬਾਈ ਨੂੰ ਲਿਆਂਦੀ ਨੂੰ।
ਹਾਂਜੀ, ਕਿਰਾਇਆ ਉਹਦੇ ਨੇ ਮੈਨੂੰ 10 ਸਾਲ ਹੋ ਗਏ।
ਕਿਰਾਇਆ ਵਾਹੁੰਦੇ ਨੂੰ ਬਾਈ ਨੂੰ 10 ਸਾਲ ਹੋ ਗਏ, ਕਿਰਾਏ ਦਾ ਕੰਮ ਆ ਬਾਈ।
ਹਾਂਜੀ
ਜਿਵੇਂ ਵੀਰੇ ਨੇੜੇ ਦੇ ਪਿੰਡਾਂ ਵਾਲਾ ਵੀ ਸੰਪਰਕ ਕਰ ਸਕਦਾ ਨਾ ਬਾਈ।
ਹਾਂਜੀ, ਨੇੜੇ ਪਿੰਡਾਂ ਵਾਲਾ 20-25 ਕਿਲੋਮੀਟਰ ਵਾਟ ਤੱਕ ਜੇ ਕੋਈ ਭਰਾ ਖਰੀਦਦਾ।
ਹਾਂ, ਆਪਾਂ ਜਿਵੇਂ ਇੱਥੇ ਭਗਤਾ ਨੇੜੇ ਪੈਂਦਾ ਬਾਈ ਹਨਾ?
ਹਾਂਜੀ।
ਭਗਤੇ ਦੇ ਚਾਰ ਚੁਫੇਰੇ ਦੇ ਜਿਹੜੇ
ਹਾਂਜੀ, ਬਾਕੀ ਆਪਣੇ ਉਹ ਆ ਜੀ, ਇਹ ਨਹੀਂ ਗੱਲ ਕੋਈ ਵੀ ਆ, ਮੈਟ ਮੂਟ ਵਿਛਾਇਆ ਵਾ, ਥੱਲੇ ਵੀ ਪਰਾਲੀ ਹੈ।
ਠੀਕ ਆ।
ਤੇ ਮੈਟ ਦੇ ਉੱਤੇ ਵੀ ਪਰਾਲੀ ਹੈਗੀ ਤੇ ਡਾਲਾ ਲੂਲਾ ਮਗਰ ਵਿਖਾ ਦਿਓ ਜੀ, ਬਹੁਤ ਵੱਡਾ ਡਾਲਾ ਹੈਗਾ, ਬਿਨਾਂ ਖੱਡੇ ਤੋਂ ਅਗਲੇ ਘਰੇ ਲਾ ਦਈਦੀ ਹਾਂਜੀ, ਤੇ ਛਾਂ ਵਾਸਤੇ ਉੱਤੇ ਤਰਪਾਲ ਪਾਇਆ ਹੋਇਆ।
ਖੱਡੇ ਤੋਂ ਲੱਗ ਜਾਂਦਾ ਹੈਗਾ ਹਨਾ। ਠੀਕ ਆ। ਪੂਰਾ ਸ਼ੌਂਕ ਦਾ ਕੰਮ ਕਰਿਆ, ਨਵੀਂ ਗੱਡੀ ਆ ਬਈ, ਟਾਇਰ ਟੂਰ ਓਕੇ ਆ, ਬਾਂਗਰ ਕੀ ਗੱਡੀ ਆ, ਲੰਮੀਆਂ ਵਾਟਾਂ ਨੂੰ ਖਿੱਚਦੀ ਆ ਹਨਾ ਬਾਈ?
ਹਾਂਜੀ ਹਾਂਜੀ।
ਤੇ ਕਿਰਾਇਆ ਫਿਰ ਜਾਇਜ਼ ਹੀ ਕਰ ਲਓਗੇ ਜਾਂ ਆਪਣੇ ਬੈੜ ਛੱਡਣ ਜਾਓ?
ਹਾਂਜੀ ਹਾਂਜੀ, ਕਰ ਲਾਂਗੇ, ਕੋਈ ਚੱਕਰ ਨਹੀਂ ਹੋਏ ਨਹੀਂ ਆਪਾਂ ਨੂੰ।
ਜਾਇਜ਼ ਹੀ ਬਾਈ ਕਹਿੰਦਾ, ਕੋਈ ਚੱਕਰ ਨਹੀਂ, ਕਰ ਲਾਂਗੇ ਹਨਾ। ਨੇੜੇ ਦੇ ਪਿੰਡ ਬਾਈ ਜਰੂਰ ਸੰਪਰਕ ਕਰਿਓ, ਜਿਵੇਂ ਭਗਤੇ ਦੇ ਚਾਰ ਚੁਫੇਰੇ ਦੇ ਪਿੰਡ ਆ ਹਨਾ ਬਾਈ।
ਹਾਂਜੀ।
ਇੱਧਰ ਬਰਗਾੜੀ ਕੰਨੀ ਹਨਾ, ਇੱਧਰ ਬਾਜਾ ਖਾਨਾ ਕੰਨੀ।
25-30 ਕਿਲੋਮੀਟਰ ਵਾਟ ਤੱਕ ਜੇ ਕੋਈ ਮੰਨ ਕੇ ਚੱਲੋ ਕੋਈ ਦੂਰ ਦਾ ਗੇੜਾ ਹੈਗਾ, ਉਦੂੰ ਗਾਂਹ ਵੀ ਮੰਨ ਲਓ ਵੀ 20-25 ਕਿਲੋਮੀਟਰ ਵਾਟ ਤਾਂ ਆਪਾਂ ਵਹਿੜ ਪਾਉਣੀ ਹੈ ਜਾਂ ਮੱਝ ਪਾਉਣੀ ਜਾਂ ਗਾਂ।
ਠੀਕ ਆ।
ਉਦੂੰ ਗਾਂਹ ਉਹ 200, 250, 300 ਜਿੱਥੇ ਵੀ ਜਾਣੀ ਹੈਗੀ।
ਠੀਕ ਆ।
ਆਪਾਂ ਨੂੰ ਕੋਈ ਚੱਕਰ ਨਹੀਂ ਹੋਇਆ।
ਕੋਈ ਚੱਕਰ ਨਹੀਂ, ਬਾਈ ਨਾਲ ਸੰਪਰਕ ਜਰੂਰ ਕਰਿਓ। ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।